ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਅੱਜ ਬਹੁਤ ਵੱਡਾ ਧਮਾਕਾ ਲੈ ਕੇ ਆਏ ਆਫਰ ਦੇ ਵਿੱਚ। ਜਿੰਨੀ ਲੇਡੀਜ਼ ਕੋਟੀ ਪਈ ਹੈ ਕੋਈ 1200 1100 ਰੇਟ ਤੋਂ ਤੁਹਾਨੂੰ ਸਿਰਫ ਫਲੈਟ ਅੱਜ ਤੇ ਕੱਲ 2 ਦਿਨ ਸੇਲ ਲੱਗਣੀ ਹੈ, ਸੈਚਰਡੇ ਤੇ ਸੰਡੇ। ਰੇਟ ਸਿਰਫ ਹੋਣਾ 499 ਰੁਪਏ। ਨੋਟ ਕਰੀ ਚੱਲਿਓ, 499 ਰੁਪਏ। ਜਿਹੜਾ ਪੀਸ ਪਸੰਦ ਹੋਵੇ, ਆਨਲਾਈਨ ਵਾਲੇ ਭੈਣ ਭਰਾਵਾਂ ਵਾਸਤੇ ਬਹੁਤ ਵਧੀਆ ਆਰਟੀਕਲ ਲੈ ਕੇ ਆਏ ਆ 499 ਦੇ ਵਿੱਚ। ਜਿਹੜਾ ਪੀਸ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਪਾਈ ਚਲੋ। ਵਿੱਚ ਹੀ ਤੁਹਾਨੂੰ ਇਦਾਂ ਦੀਆਂ ਜੈਕਟਾਂ ਮਿਲਣਗੀਆਂ, ਇਹ ਦੇਖੋ ਸੈਲਫ ਪ੍ਰਿੰਟ ਦੇ ਵਿੱਚ, ਤੇ ਨਾਲ ਹੀ ਫੁੱਲ ਸਲੀਵ ਕੋਟੀ ਮਿਲਣੀ ਆ। ਫਟਾਫਟ ਵੀਡੀਓ ਕਰ ਦਿਓ ਸ਼ੇਅਰ, ਰੇਟ ਕਰਤਾ ਬਹੁਤ ਜਾਇਜ਼। ਜਿਹੜੇ ਪਹਿਲੀ ਵਾਰੀ ਪੇਜ ਤੇ ਆਏ ਆ, ਪੇਜ ਕਰ ਲਿਓ ਫੋਲੋ। ਰੇਟ ਸਿਰਫ ਹੈਗਾ 499 ਰੁਪਏ, ਲਿਮਟਿਡ Stock ਆ, ਫਟਾਫਟ ਫਾਇਦੇ ਲੈ ਲਓ। ਲੌਂਗ ਸ਼ਾਰਟ ਸਾਰੇ ਤਰ੍ਹਾਂ ਦੀ ਤੁਹਾਨੂੰ ਕੋਟੀ ਮਿਲਣੀ ਆ। ਵੀਡੀਓ ਦੇਖੀ ਚੱਲਿਓ, ਜਿਹੜਾ ਜਿਹੜਾ ਪੀਸ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਨੰਬਰ ਤੇ ਪਾਈ ਚੱਲਿਓ। ਆ ਲਓ ਜੀ, 499 ਚ ਇਦਾਂ ਦੇ ਆਰਟੀਕਲ ਮਿਲਣੇ ਆ, ਤੁਸੀਂ ਸੋਚ ਵੀ ਨਹੀਂ ਸਕਦੇ ਇੰਨੇ ਵਾਜਬ ਰੇਟ ਕੀਤੇ ਹੋਏ ਆ। ਅੱਜ ਤੇ ਕੱਲ ਸ਼ਨੀਵਾਰ ਤੇ ਐਤਵਾਰ 2 ਦਿਨ ਸੇਲ ਲੱਗਣੀ ਆ Vivek Garments Nihal Singh wala ਤੇ। ਆਰਟੀਕਲ ਚੈੱਕ ਕਰੀ ਚੱਲਿਓ, ਲੌਂਗ ਸ਼ਾਰਟ ਸਾਰੀ ਵੈਰਾਈਟੀ ਮਿਕਸ ਹੋਣੀ ਆ। ਰੇਟ ਸਿਰਫ ਲੱਗਣਾ 499 ਰੁਪਏ ਜੀ। ਵੱਡੇ ਆਫਰ ਲਾਤੇ ਆ, Stock ਕਲੀਅਰ ਕਰਨਾ। ਦੇਖੋ ਜੈਕਟ ਬਲੈਕ ਵਾਈਟ ਦੋ ਕਲਰ ਤੁਹਾਨੂੰ ਇਹ ਚ ਮਿਲ ਜਾਣਗੇ। ਇਦਾਂ ਦੀ ਪਾਰਟੀ ਵੇਅਰ ਕੋਟੀ ਚੈੱਕ ਕਰ ਲਓ, ਇਹਦਾ ਰੇਟ ਵੀ ਤੁਹਾਨੂੰ ਦਿਖਾ ਦਈਏ, 1195 ਕੁਛ ਸਮਥਿੰਗ ਇਦਾਂ ਸੀਗੇ ਪਹਿਲਾਂ, ਬਸ ਹੁਣ ਸੌਦਾ ਕਲੀਅਰ ਕਰਨਾਗਾ। ਆਹ ਲਓ ਜੀ, ਕਰੀ ਚੱਲੋ ਚੈੱਕ, ਸਾਰੀ ਵੈਰਾਈਟੀ ਤੁਹਾਨੂੰ ਦਿਖਾ ਦਈਏ। ਜਿਹੜਾ ਪੀਸ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਨੰਬਰ ਤੇ ਪਾ ਦਿਓ, ਆਨਲਾਈਨ ਜਿਨ੍ਹਾਂ ਨੇ ਮੰਗਵਾਉਣੇ ਆਪਣੇ ਤੋਂ। ਆਹ ਲਓ ਜੀ, ਕਲਰ ਚਾਰਟ ਸਾਰੇ ਓਕੇ ਨੇਗੇ। ਵੀ ਨੈਕ ਦੇ ਵਿੱਚ, ਰਾਉਂਡ ਨੈਕ ਦੇ ਵਿੱਚ, ਪਾਰਟੀ ਵੇਅਰ ਕ੍ਰੌਪ ਟੌਪ ਦੇ ਵਿੱਚ ਇਦਾਂ ਤੁਸੀਂ ਸਕੀਵੀ ਟਾਈਪ ਲੈਣੀ ਆ, ਵੀ ਚੀਜ਼ਾਂ ਬਹੁਤ ਪਿਆਰੀਆਂ ਨੇ। ਆ ਲਓ, ਇਹਦੇ ਕਲਰ ਤੁਹਾਨੂੰ ਦਿਖਾ ਦਈਏ, ਪਿਸਤਾ, ਕਰੀਮ ਔਰ ਹੋਰ ਵੀ 6-7 ਕਲਰ ਹੈਗੇ, ਤੁਹਾਨੂੰ ਦੇ ਦਿੰਦਾਗਾ। ਆ ਲਓ ਜੀ, ਆਹ ਚੈੱਕ ਕਰੋ। ਇਹਨਾਂ ਦੇ ਪ੍ਰਾਈਸ ਪਹਿਲਾਂ ਬਹੁਤ ਸੀਗੇ, ਹੁਣ ਆਪਾਂ ਕਰਦੇ ਆ ਰੇਟ ਜਾਇਜ਼, ਜਮੇ ਘਟਾਤੇ ਆ, ਆਏ ਰੇਟਾਂ ਤੋਂ ਵੀ ਘਟਾ ਕੇ ਆ, Stock ਕਲੀਅਰ ਕਰਨ ਲੱਗੇ ਆ। ਰੇਟ ਸਿਰਫ ਹੈਗਾ 499 ਰੁਪਏ। ਦੇਖੋ ਪਾਰਟੀ ਵੇਅਰ ਕੋਟੀ ਕਿਤੇ ਵੀ ਨਹੀਂ ਤੁਹਾਨੂੰ ਮਿਲਣੀ ਆ ਚੀਜ਼ਾਂ। ਵਿੱਚ ਹੀ ਪੀਸ ਕੰਪਨੀ ਦੇ ਸਾਰੇ ਓਕੇ ਰਿਪੋਰਟ ਆ, ਬਸ ਕਲੀਅਰ ਕਰਨਾ Stock ਜਿੰਨਾ ਵੀ ਹੈਗਾ 2 ਦਿਨ ਦੇ ਵਿੱਚ ਵਿੱਚ। ਆ ਲਓ ਜੀ, ਕਰੀ ਚੱਲਿਓ ਚੈੱਕ, ਪ੍ਰਾਈਸ ਸਿਰਫ 499 ਰੁਪਏ ਜੀ। ਆ ਲਓ, 499 ਰੁਪਏ। ਲਓ ਜੀ, 499 ਰੁਪਏ, ਹੋਲਸੇਲ ਦੇ ਰੇਟਾਂ ਤੋਂ ਵੀ ਘਟਾ ਕੇ ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਨੇ। ਵੀਡੀਓ ਪੂਰੀ ਦੇਖਿਓ। ਆ ਲਓ, ਕਰੀ ਚੱਲੋ ਚੈੱਕ। ਜਿਹੜਾ ਜਿਹੜਾ ਪੀਸ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਨੰਬਰ ਤੇ ਪਾ ਦਿਓ, ਕੋਰੀਅਰ ਅਸੀਂ ਭੇਜਾਂਗੇ। ਲਓ ਜੀ, ਆ ਲਓ, ਵੱਡੇ ਛੋਟੇ ਸਾਰੇ ਸਾਈਜ਼ ਮੈਕਸੀ ਹੋਣੇ ਵਿੱਚ ਹੀ ਤੁਹਾਨੂੰ। ਆ ਲਓ ਜੀ, ਹੇਅਰ ਦੇ ਕੱਪੜੇ ਦੇ ਵਿੱਚ 499 ਰੁਪਏ, ਹੇਅਰ ਦੇ ਕੱਪੜੇ ਦੇ ਵਿੱਚ। ਲਓ ਜੀ, ਲਓ ਜੀ, ਬਲੈਕ ਦੇ ਵਿੱਚ, ਬਲੈਕ ਵਾਈਟ ਦਾ ਪੂਰਾ Stock ਆ, ਜਿੰਨਾ ਮਰਜ਼ੀ ਲੈ ਲਿਓ। ਇਹ ਲਓ ਜੀ, ਇਹ ਦੇਖੋ ਕਿੰਨਾ ਪਿਆਰਾ ਪੀਸ ਆ, ਸਿਰਫ 499 ਰੁਪਏ ਚ। ਧਮਾਕਾ ਆਫਰ ਲੱਗ ਗਈ ਆ ਵੀਕਐਂਡ ਵਾਲੀ, ਸ਼ਨੀਵਾਰ ਤੇ ਐਤਵਾਰ 2 ਦਿਨ ਆ। ਤੁਹਾਨੂੰ ਨੀਚੇ ਦੇ ਕਲਰ ਦਿਖਾਏ ਸੀਗੇ, ਜਿਹੜੀ ਕ੍ਰੌਪ ਦੇ ਵਿੱਚ ਕੋਟੀਆਂ ਸੀਗੀਆਂ, ਟੌਪ ਦਾ ਕੰਮ ਵੀ ਲੈ ਸਕਦੇ ਹੋ। ਰੇਟ ਸਿਰਫ ਹੈਗਾ 499 ਰੁਪਏ ਜੀ। ਆ ਲਓ, ਕਰੀ ਚੱਲੋ ਚੈੱਕ। ਲਓ ਜੀ, ਲਓ ਜੀ, ਕਰੋ ਜੀ ਚੈੱਕ। ਵੱਡੇ ਫਾਇਦੇ ਨਾਲ ਦੇ ਰਹੇ ਹਾਂ ਤੁਹਾਨੂੰ ਕੋਟੀਆਂ 499 ਰੁਪਏ ਦੇ ਵਿੱਚ। ਲਓ ਜੀ, jacket black, white, off white ਸਾਰੇ ਤੁਹਾਨੂੰ ਕਲਰ ਮਿਲ ਜਾਣਗੇ। ਆ ਲਓ ਜੀ, ਆਹ ਚੀਜ਼ ਵੀ ਕਰ ਲਿਓ ਚੈੱਕ। ਇਹਦਾ ਕਲਰ ਦਿਖਾਏ ਤੁਹਾਨੂੰ, ਇੱਕ ਦੋ ਦੋ ਕਲਰ ਨੀਚੇ ਸੀਗੇ।
ਤੀਸਰਾ ਕਲਰ ਆ ਗਿਆ ਬਲੈਕ, ਚੌਥਾ ਆ ਗਿਆ ਜੀ ਆਫ ਵਾਈਟ, ਤੇ ਉਸ ਤੋਂ ਬਾਅਦ ਆ ਗਈਆਂ ਜੈਕਟਾਂ ਬਲੈਕ ਔਰ ਵਾਈਟ। ਰੇਟ ਸਿਰਫ 499। ਵਾਈਟ ਦੇ ਵਿੱਚ ਕੋਟੀ ਚੈੱਕ ਕਰ ਲਓ ਕਿੰਨੀ ਪਿਆਰੀ ਆ। ਸਾਰਾ ਬੰਪਰ ਆਫਰ ਲਾਤੀ ਆ 499 ਚ। ਸ਼ਨੀਵਾਰ ਤੇ ਐਤਵਾਰ 2 ਦਿਨ ਸੇਲ ਲੱਗੂਗੀ Vivek Garments Nihal Singh wala ਤੇ। ਫਟਾਫਟ ਕਰੋ ਵਿਜ਼ਿਟ। ਜਿਨ੍ਹਾਂ ਨੇ ਆਨਲਾਈਨ ਮੰਗਵਾਉਣੀ, ਨੰਬਰ ਆਪਣਾ ਉੱਪਰ ਪਾਇਆ ਹੋਇਆ, ਸਕਰੀਨਸ਼ਾਟ ਲੈ ਕੇ ਪਾ ਦਿਓ। ਇਦਾਂ ਦੇ ਹੋਰ ਆਫਰ, ਜਾਇਜ਼ ਰੇਟਾਂ ਤੇ ਵਧੀਆ ਕੱਪੜੇ ਲੈਣ ਲਈ ਪੇਜ ਕਰ ਲਿਓ ਫੋਲੋ। ਧੰਨਵਾਦ ਜੀ ਸਾਰਿਆਂ ਦਾ।